ਬਹੁਤ ਤੰਗ ਕੀਤਾ, ਮਾਰਿਆ ਕੁੱਟਿਆ, ਇਸ ਉਮਰ 'ਚ ਬਾਹਰ ਕੱਢ ਦਿੱਤਾ, ਨਹੀਂ ਸੰਭਾਲਿਆ। ਜੇ ਮੇਰਾ ਬੇਟਾ ਮਿਲ ਗਿਆ ਮੈਨੂੰ, ਰੱਬ ਨੇ ਮੈਨੂੰ ਦੇ ਦਿੱਤਾ, ਪਰ ਉਹਨਾਂ ਨੂੰ ਚਾਹੀਦਾ ਨਹੀਂ ਸੀ ਏਦਾਂ ਕਰਨਾ।
ਸ਼ੁਕਰ ਸ਼ੁਕਰ ਸ਼ੁਕਰ।
ਕੋਈ ਗੱਲ
ਨਹੀਂ ਨਹੀਂ, ਰੋਣਾ ਨਹੀਂ, ਆਪਾਂ ਖੁਸ਼ ਰਹਿੰਦੇ ਆ।
ਰੋਣਾ ਨਹੀਂ, ਜਿਹੜਾ ਰੋਣਾ ਨਾ ਬੰਦੇ ਕੋਲ ਮੈਨੂੰ ਐ ਲੱਗਦਾ ਹੁੰਦਾ ਵੀ ਪਤਾ ਨਹੀਂ ਹੈ ਨਾ।
ਨਹੀਂ ਰੋਂਦੇ, ਨਹੀਂ ਰੋਂਦੀ ਬੇਟਾ।
ਤੁਸੀਂ ਰੋਣਾ ਨਹੀਂ, ਰੋਣਾ ਨਹੀਂ। ਹਾਂ,
ਹਾਂਜੀ, ਨਹੀਂ, ਬਹੁਤ ਤੰਗ ਕੀਤਾ, ਮਾਰਿਆ ਕੁੱਟਿਆ, ਇਸ ਉਮਰ 'ਚ ਬਾਹਰ ਕੱਢ ਦਿੱਤਾ, ਨਹੀਂ ਸੰਭਾਲਿਆ।
ਰੋਣਾ ਨਹੀਂ ਹੈ।
ਤੁਹਾਡੇ ਕੋਲ ਆ ਦੇਖੋ ਕਿੰਨੇ ਜਾਣੇ ਆ ਤੁਹਾਡੇ ਆਸ-ਪਾਸ, ਕਿੰਨੇ ਲੋਕ ਹੈਗੇ ਆ।
ਹਾਂਜੀ, ਮੇਰਾ ਬੇਟਾ ਮਿਲ ਗਿਆ ਮੈਨੂੰ, ਰੱਬ ਨੇ ਮੈਨੂੰ ਦੇ ਦਿੱਤਾ, ਪਰ ਉਹਨਾਂ ਨੂੰ ਚਾਹੀਦਾ ਨਹੀਂ ਸੀ ਏਦਾਂ ਕਰਨਾ।
ਸ਼ੁਕਰ ਸ਼ੁਕਰ ਸ਼ੁਕਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਉਹਨਾਂ ਦੇ ਕਰਮ ਹੈ ਜੀ,
ਬੁਢਾਪੇ ਦਾ ਸਹਾਰਾ।
ਉਹ ਉਹਨਾਂ ਦੇ ਕਰਮ ਹੈ ਹਨਾ।
ਮਾਂ ਦਾ ਸੁੱਖ ਭੋਗਣਾ ਆਇਆ ਨਹੀਂ ਉਹਨਾਂ ਨੂੰ।
ਅਗਰ ਮੈਂ ਇਹਨਾਂ ਕੋਲ ਨਾ ਆਉਂਦੀ, ਸ਼ਾਇਦ ਮੈਂ ਘਰ ਹੁੰਦੀ, ਹੁਣ ਨੂੰ ਮੇਰੀ ਕਹਾਣੀ ਖਤਮ ਹੋਈ ਹੁੰਦੀ। ਪਰ ਮੈਂ ਜੀਣਾ ਚਾਹੁੰਦੀ ਸੀ। ਮੈਂ ਕਿਹਾ ਨਹੀਂ, ਮੇਰਾ ਵੀ ਪੇਸਮੇਕਰ ਬਾਹਰ ਪਿਆ ਹੈ ਤੇ ਰੱਬ ਹੈ, ਹੈ, ਮੈਂ ਇਹੋ ਕਹਿੰਦੀ ਹਾਂ, ਹੈ। ਉਹ ਕਹਿੰਦੇ ਮਰ ਜਾ, ਤੇਰਾ ਭੋਗ ਨਹੀਂ ਪੈਂਦਾ, ਮਰ ਜਾ ਤੂੰ, ਹੁਣ ਨਹੀਂ ਜੀਣਾ, ਹੁਣ ਤੇ ਵਾਹਿਗੁਰੂ ਵਾਹਿਗੁਰੂ ਕਰ। ਹੁਣ ਮੈਂ ਕਿਹਾ ਮੇਰਾ ਤਾਂ ਵਾਹਿਗੁਰੂ ਵੀ ਨਹੀਂ ਨਿਕਲਦਾ ਮੂੰਹ, ਜੋ ਮੈਂ ਹਾਲਤ ਹੈ ਮੇਰੀ। ਇਹਨਾਂ ਨੂੰ ਪਤਾ ਕਿਵੇਂ ਮੈਨੂੰ ਲੈ ਕੇ ਆਏ। ਤੇ ਰੱਬ ਅੱਗੇ ਅਰਦਾਸ ਕੀਤੀ, ਰੱਬਾ ਮੈਨੂੰ ਕੋਈ ਰਾਹ ਨਹੀਂ ਮਿਲਦਾ, ਮੈਨੂੰ ਰਾਹ ਦੱਸ ਮੈਂ ਕਿੱਥੇ ਜਾਵਾਂ। ਧੀਆਂ ਆਪਣੇ ਘਰ ਨੇ, ਪੁੱਤ ਆਪਣੇ ਘਰ ਤੇ ਕੋਠੀ ਚਲਾ ਗਿਆ। ਘਰ ਵਾਲਾ ਕਹਿੰਦਾ ਮੇਰੇ ਕੋਲ ਫਾਂਸੀ ਲੱਗੀ, ਮੈਂ ਸਾਂਭਾਂ, ਤੇਰੀ ਧੀ ਨਹੀਂ ਸਾਂਭਦੀਆਂ, ਤੇਰਾ ਪੁੱਤ ਨਹੀਂ ਸਾਂਭਦਾ, ਮੈਂ ਨਹੀਂ ਸਾਂਭ ਸਕਦਾ। ਮੈਂ ਦੱਸੋ, ਮੈਂ ਹੁਣ ਮੇਰਾ ਤੇ ਪੇਕਾ ਘਰ ਵੀ ਨੇ, ਭਰਾਵਾਂ ਨੂੰ ਕਿਹਾ, ਉਹ ਵੀ ਕਹਿੰਦੇ ਭੈਣਾ ਆਪਣੇ ਘਰ ਰਹਿ, ਆਪਣੇ ਘਰੇ,
ਬੜੇ ਹੁਣ ਨਹੀਂ ਰੋਣਾ ਜੀ,
ਹਾਂ, ਹੁਣ ਨਹੀਂ ਰੋਣਾ, ਹੁਣ
ਆਪਣੇ ਘਰੇ,
ਤੁਹਾਡੀ ਤਬੀਅਤ ਖਰਾਬ ਅੱਡ ਹੋ ਜਾਣੀ ਹੈ।
ਤੁਹਾਡਾ ਹੁਣ ਆ ਪਰਿਵਾਰ ਹੈਗਾ ਨਾ, ਹੁਣ ਪਰਿਵਾਰ ਹੈਗਾ ਨਾ।
ਆਪਣੇ ਘਰੇ, ਆਪਣੇ ਘਰੇ, ਘਰੇ ਠੀਕ ਆ, ਕਿਉਂਕਿ ਕੱਲ੍ਹ ਨੂੰ ਕੁਛ ਹੋ ਗਿਆ ਤਾਂ ਸਾਨੂੰ ਗੱਲਾਂ ਕਰਨਗੇ। ਦੇਖੋ ਮਾਂ ਪਿਓ ਵਿਆਹ ਕੇ ਘਰ ਭੇਜ ਦਿੰਦੇ, ਘਰ ਰਿਹਾ ਨਾ ਪੇਕਾ ਰਿਹਾ ਨਾ।
ਆਹ ਆ ਘਰ ਹੈ, ਆਹ ਘਰ ਹੈ ਤੁਹਾਡਾ, ਐ ਨਹੀਂ ਸੋਚਣਾ,
ਔਰ ਐਦਾਂ ਨਹੀਂ ਬੋਲਣਾ। ਤੁਸੀਂ ਦੇਖੋ ਭੈਣ ਜੀ,
ਹੁਣ ਮੈਂ ਨਹੀਂ ਜਾਣਾ, ਮੈਂ ਆਪਣੇ ਪੁੱਤ ਕੋਲ ਹੀ ਰਹਿਣਾ, ਇੱਥੇ ਹੀ ਰਹਿਣਾ, ਇਹਨਾਂ ਕੋਲ ਹੀ ਰਹਿਣਾ, ਇਹਨਾਂ ਕੋਲ ਮੈਨੂੰ ਬਹੁਤ ਪਿਆਰ ਮਿਲਿਆ।
ਜੋ ਮੈਂ ਬਾਅਦ ਚ ਦੱਸੂੰਗਾ। ਤੁਸੀਂ ਇਹਨਾਂ ਦਾ ਨਾਮ ਪੁੱਛਿਆ ਪਹਿਲਾਂ?
ਮੈਂ ਨਹੀਂ, ਮੇਰੇ ਬੱਚੇ ਆ, ਬੱਚੇ ਮੇਰੇ, ਕੋਈ ਗੱਲ
ਨਾਮ ਵੀ ਨਹੀਂ ਪੁੱਛਿਆ।
ਤੁਸੀਂ ਰੋਣਾ ਨਹੀਂ, ਪਹਿਲਾਂ ਤਾਂ ਰੋਣਾ ਨਹੀਂ,
ਨਾਮ ਤਾਂ ਪੁੱਛ ਲਓ।
ਨਹੀਂ।
ਰੋਣਾ ਨਹੀਂ, ਤੁਸੀਂ ਰੋਣਾ ਨਹੀਂ, ਹਨਾ। ਦੇਖੋ, ਪਰਿਵਾਰ ਜ਼ਰੂਰੀ ਨਹੀਂ ਹੁੰਦਾ ਕਿ ਜਿਹੜਾ ਰੱਬ ਨੇ ਬਣਾਇਆ ਉਹੀ ਪਰਿਵਾਰ ਹੈ, ਹਨਾ। ਇਹ ਜ਼ਰੂਰੀ ਤਾਂ ਨਹੀਂ ਨਾ, ਆ ਵੀ ਪਰਿਵਾਰ ਹੈ ਨਾ ਤੁਹਾਡਾ, ਹਨਾ।
ਹਾਂਜੀ।
ਤੇ ਫਿਰ ਕਿਉਂ ਰੋ ਰਹੇ ਹੋ? ਬੱਚੇ ਹੋ, ਕੁੜੀਆਂ ਵਿਚਾਰੀਆਂ ਦਿਨ ਰਾਤ ਤੁਹਾਡੇ ਨਾਲ ਲੱਗੀਆਂ।